ਤੇ ਆਪਾਂ ਬੇਸਿਕਲੀ ਤਾਂ ਜੀਪੀ ਸਰਵਿਸਿਜ਼ ਹੈਗੀ ਜੀ ਮੇਨ। ਤੇ ਜੇ ਤੁਸੀਂ ਫੈਮਿਲੀ ਡਾਕਟਰਸ ਲੱਭ ਰਹੇ ਨੇ ਤੇ ਆਪਾਂ ਹੁਣ ਐਨਰੋਲਮੈਂਟਸ ਓਪਨ ਨੇ ਤੇ ਫ੍ਰੀ ਐਨਰੋਲਮੈਂਟਸ ਆਪਾਂ ਕਰ ਰਹੇ ਹਾਂ। ਸਾਡੀ ਕਮਿਊਨਿਟੀ ਨੂੰ ਕਈ ਵਾਰੀ ਲੈਂਗੁਏਜ ਬੈਰੀਅਰ ਵੀ ਆਉਂਦਾ ਹੁੰਦਾ ਤੇ ਕਿਉਂਕਿ ਉਸ ਤੋਂ ਡਰਦੇ ਹੁੰਦੇ ਕਿੱਦਾਂ ਆਪਾਂ ਗੱਲ ਕਰਾਂਗੇ ਡਾਕਟਰ ਦੇ ਨਾਲ ਜਾਂ ਨਰਸ ਦੇ ਨਾਲ। ਤੇ ਸਾਡੇ ਕੋਲ ਬਹੁਤ ਡਾਈਵਰਸ ਟੀਮ ਨੇ। ਨਹੀਂ, ਉਹ ਤੇ ਪੰਜਾਬੀ ਵੀ ਗੱਲ ਕਰ ਸਕਦੇ, ਹਿੰਦੀ 'ਚ ਵੀ ਕਰ ਸਕਦੇ, ਇੰਗਲਿਸ਼ ਤੇ ਹਾਂਜੀ ਤੇ
ਸਾਡਾ ਬਹੁਤ ਸਾਰਾ ਭਾਈਚਾਰਾ ਫਿਜੀਅਨ ਇੰਡੀਅਨ ਵੀ ਹੈ।
ਹਾਂਜੀ, ਹਾਂਜੀ, ਹਾਂਜੀ।
Kia ora, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਐਂਡ ਹੈਲੋ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਤੁਹਾਡੀ ਸਿਹਤ ਨੂੰ ਪਰਦੇਸ ਦੇ ਵਿੱਚ ਵੀ ਮੇਨਟੇਨ ਕਰਨ ਦੇ ਵਿੱਚ, ਖੂਬਸੂਰਤੀ ਨਾਲ ਬਰਕਰਾਰ ਰੱਖਣ ਦੇ ਵਿੱਚ ਅੱਜ ਜਿੱਥੇ ਅਸੀਂ ਪਹੁੰਚੇ ਹਾਂ, ਇਹ ਗਰੁੱਪ ਬਹੁਤ ਸ਼ਾਨਦਾਰ ਅੰਦਾਜ਼ ਦੇ ਵਿੱਚ ਕਾਰਗੁਜ਼ਾਰੀ ਦਿਖਾ ਰਿਹਾ। ਅੱਜ ਅਸੀਂ ਆਏ ਹਾਂ ਪਾਪਾਟੋਏ ਬ੍ਰਾਂਚ ਦੇ ਵਿੱਚ, ਪਰ ਅਸਲ ਦੇ ਵਿੱਚ ਇਹ Pasifika Family Health Group ਹੈ ਤੇ King Street ਮੈਡੀਕਲ ਸੈਂਟਰ ਜਿਹੜਾ ਕਿ ਪਾਪਾਟੋਏ ਦੇ ਗੜ੍ਹ ਦੇ ਵਿੱਚ ਹੈ, ਇੱਥੇ ਅਸੀਂ ਪਹੁੰਚੇ ਹਾਂ। ਇਹਨਾਂ ਤਿੰਨਾਂ ਕਲੀਨਿਕਸ ਨੂੰ ਤੁਹਾਡੀ ਸੇਵਾ ਦੇ ਵਿੱਚ ਬਹੁਤ ਸੋਹਣੇ ਢੰਗ ਦੇ ਨਾਲ ਪੂਰੀ ਸਾਫ਼ ਸਫਾਈ, ਹਾਈਜੀਨਿਕਲੀ, ਜਿਹੜੀਆਂ ਵੀ ਰਿਕੁਆਇਰਮੈਂਟਸ ਨਿਊਜ਼ੀਲੈਂਡ ਦੀਆਂ ਹੈਲਥ ਸਟੈਂਡਰਡਸ ਹੋਣੇ ਚਾਹੀਦੇ ਆ, ਉਹਦੇ ਮੁਤਾਬਕ ਮੈਨੇਜ ਕਰਦੇ ਨੇ ਸਾਡੇ ਨਿੱਕੇ ਵੀਰ ਨਿਤਿਨ ਸ਼ਰਮਾ ਜੀ। ਨਿਤਿਨ ਜੀ, ਸਵਾਗਤ ਹੈ, ਜੀ ਆਇਆਂ ਨੂੰ। ਪਹਿਲਾਂ ਤਾਂ ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ।
ਸਤਿ ਸ੍ਰੀ ਅਕਾਲ।
ਬਹੁਤ ਵਧੀਆ ਕੰਮ ਕਰ ਰਹੇ ਹੋ।
ਹਾਂਜੀ, ਤੇ ਸਤਿ ਸ੍ਰੀ ਅਕਾਲ ਸਾਰੇ nzradiospice ਦੇ ਸਰੋਤਿਆਂ ਨੂੰ ਤੇ ਧੰਨਵਾਦ ਤੁਹਾਡੇ ਆਉਣ ਲਈ। ਤੇ ਹਾਂਜੀ, ਤੇ ਆਪਾਂ ਸ਼ੁਰੂ
ਨਿਤਿਨ ਜੀ, ਸਾਨੂੰ ਦੱਸੋ ਵੀ ਮੈਨੇਜ ਕਰਨਾ ਚੀਜ਼ਾਂ ਨੂੰ ਕੋਈ ਏਡਾ ਸੌਖਾ ਕੰਮ ਨਹੀਂ, ਪਰ ਤੁਸੀਂ ਆਪਣੇ ਭਾਈਚਾਰੇ ਦੇ ਵਿੱਚ ਬੈਠੇ ਹੋ, ਤਿੰਨ ਬ੍ਰਾਂਚਸ ਨੇ, 10 ਡਾਕਟਰ ਨੇ, ਲੰਮੀ ਚੌੜੀ ਮੈਡੀਕਲ ਫੈਸਿਲਿਟੀਜ਼ ਦੇਣ ਵਾਲੀ ਟੀਮ ਹੈ। ਇਸ ਮੁਲਕ ਦੇ ਵਿੱਚ ਹੈਲਥ ਸਰਵਿਸਿਜ਼ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੁਣੌਤੀ ਹੈ। ਸੋ ਜਿਹੜਾ ਸਾਡਾ King Street ਵਾਲਾ ਮੈਡੀਕਲ ਸੈਂਟਰ ਆ, ਖਾਸ ਤੌਰ ਤੇ ਪਾਪਾਟੋਏ ਦਾ, ਇਹ ਕਿਹੜੀਆਂ ਸਹੂਲਤਾਂ ਦੇ ਨਾਲ ਲੈਸ ਹੈ ਤਾਂ ਕਿ ਸਾਡੇ ਸਰੋਤਿਆਂ ਨੂੰ ਪਤਾ ਲੱਗੇ, ਛੇਤੀ ਛੇਤੀ ਐਨਰੋਲ ਹੋਣ ਉਹ ਵੀ।
ਹਾਂਜੀ, ਹਾਂਜੀ। ਤੇ ਆਪਾਂ ਬੇਸਿਕਲੀ ਤਾਂ ਜੀਪੀ ਸਰਵਿਸਿਜ਼ ਹੈਗੀ ਜੀ ਮੇਨ। ਤੇ ਜੇ ਤੁਸੀਂ ਫੈਮਿਲੀ ਡਾਕਟਰਸ ਲੱਭ ਰਹੇ ਨੇ ਤੇ ਆਪਾਂ ਹੁਣ ਐਨਰੋਲਮੈਂਟਸ ਓਪਨ ਨੇ ਤੇ ਫ੍ਰੀ ਐਨਰੋਲਮੈਂਟਸ ਆਪਾਂ ਕਰ ਰਹੇ ਹਾਂ। ਤੇ ਹਾਂਜੀ, ਜੇ ਤੁਸੀਂ ਐਨਰੋਲ ਹੋਣਾ ਚਾਹੁੰਦੇ ਸਾਡੇ ਨਾਲ ਤੇ ਫ੍ਰੀ ਐਨਰੋਲਮੈਂਟਸ ਨੇ। ਤੇ ਜਿੱਦਾਂ ਕਿ ਇੱਥੇ ਪਾਪਾਟੋਏ ਆਪਣਾ ਸਾਊਥ ਏਸ਼ੀਅਨ ਕਮਿਊਨਿਟੀ ਦਾ ਗੜ੍ਹ ਹੈ। ਬਿਲਕੁਲ। ਤੇ ਸਾਡੀ ਕਮਿਊਨਿਟੀ ਨੂੰ ਕਈ ਵਾਰੀ ਲੈਂਗੁਏਜ ਬੈਰੀਅਰ ਵੀ ਆਉਂਦਾ ਹੁੰਦਾ ਤੇ ਕਿਉਂਕਿ ਉਸ ਤੋਂ ਡਰਦੇ ਹੁੰਦੇ ਕਿੱਦਾਂ ਆਪਾਂ ਗੱਲ ਕਰਾਂਗੇ ਡਾਕਟਰ ਦੇ ਨਾਲ ਜਾਂ ਨਰਸ ਦੇ ਨਾਲ। ਜੀ। ਤੇ ਸਾਡੇ ਕੋਲ ਬਹੁਤ ਡਾਈਵਰਸ ਟੀਮ ਨੇ। ਵਾਹ। ਉਹ ਤੇ ਪੰਜਾਬੀ ਵੀ ਗੱਲ ਕਰ ਸਕਦੇ, ਹਿੰਦੀ 'ਚ ਵੀ ਕਰ ਸਕਦੇ, ਇੰਗਲਿਸ਼ ਤੇ, ਹਾਂਜੀ, ਤੇ
ਸਾਡਾ ਬਹੁਤ ਸਾਰਾ ਭਾਈਚਾਰਾ ਫਿਜੀਅਨ ਇੰਡੀਅਨ ਵੀ ਹੈ।
ਹਾਂਜੀ, ਹਾਂਜੀ, ਹਾਂਜੀ।
ਮੈਂ ਦੇਖ ਰਿਹਾ ਬਜ਼ੁਰਗਾਂ ਦੇ ਲਈ ਐਕਸੈਸ ਬਹੁਤ ਵਧੀਆ ਨਿਤਿਨ ਜੀ ਤੁਸੀਂ ਬਣਾਈ ਹੈ। ਬਹੁਤ ਸੁਖਾਲੇ ਤਰੀਕੇ ਨਾਲ ਬੰਦਾ ਅੰਦਰ ਆ ਸਕਦਾ।
ਹਾਂਜੀ, ਹਾਂਜੀ, ਇਹ ਸਾਡਾ ਮੇਨ ਫੋਕਸ ਸੀ ਇਹ ਬਿਲਡਿੰਗ ਬਣਾਉਣ ਤੋਂ ਪਹਿਲਾਂ ਵੀ ਐਕਸੈਸ ਬਹੁਤ ਈਜ਼ੀ ਰਵੇ, ਕਿਉਂਕਿ ਸਪੈਸ਼ਲੀ ਮੈਡੀਕਲ ਸੈਂਟਰ 'ਚ ਆਪਾਂ ਕਈ ਵਾਰ ਐਲਡਰਲੀ ਪੇਸ਼ੈਂਟ ਵੀ ਦੇਖਣੇ ਹੁੰਦੇ ਤੇ ਡਿਸੇਬਲਡ ਪੇਸ਼ੈਂਟ ਵੀ ਦੇਖਣੇ ਹੁੰਦੇ। ਜੀ। ਤੇ ਇਹ ਤਾਂ ਹੀ ਉਹਦੇ ਵਾਸਤੇ ਈਜ਼ੀ ਐਕਸੈਸ ਹੈਗਾ, ਰੈਂਪ ਹੈਗਾ। ਵੈਰੀ ਤੇ ਆਪਾਂ ਇਹ ਦੋ ਲੈਵਲ ਦੀ ਬਿਲਡਿੰਗ ਹੈਗੀ ਤੇ ਆਪਣੇ ਕੋਲ ਲਿਫਟ ਵੀ ਹੈਗੀ।
ਜਦੋਂ King Street Medical Centre ਦੀ ਗੱਲ ਚੱਲਦੀ ਹੈ, ਇਹ ਜਾਣਨਾ ਬਹੁਤ ਲਾਜ਼ਮੀ ਹੈ ਵੀ ਕਿਹੜੇ-ਕਿਹੜੇ ਦਿਨ ਇਹ ਫੈਸਿਲਿਟੀ ਖੁੱਲ੍ਹੀ ਹੁੰਦੀ ਹੈ ਤੇ ਵਰਕਿੰਗ ਆਵਰਸ ਇਹਨਾਂ ਦੇ ਕੀ ਨੇ। ਨਿਤਿਨ ਜੀ, ਇਹ ਜਾਣਕਾਰੀ ਸਾਡੇ ਸਰੋਤਿਆਂ ਨੂੰ ਜ਼ਰੂਰ ਦਿਓ।
ਹਾਂਜੀ, ਹਾਂਜੀ, ਜ਼ਰੂਰ। ਤੇ ਆਪਾਂ ਓਪਨ ਨੇ 6 ਡੇਜ਼ ਅ ਵੀਕ। ਅੱਛਾ ਜੀ। ਮੰਡੇ ਟੂ ਸੈਟਰਡੇ ਜੀ ਐਕਚੁਅਲੀ। ਤੇ ਮੰਡੇ ਟੂ ਫਰਾਈਡੇ ਆਪਾਂ 9 ਟੂ 5 ਹੈ। ਜੀ। ਤੇ ਸੈਟਰਡੇ 9 ਟੂ 1, ਹਾਫ ਡੇ।
ਹਾਂਜੀ। ਤੇ ਇੱਕ ਗੱਲ ਹੋਰ ਵੀ ਬਹੁਤ ਸੋਹਣੀ ਲੱਗੀ ਮੈਨੂੰ, ਵਿੱਚੇ ਫਾਰਮੇਸੀ ਵੀ ਖੁੱਲ੍ਹਣ ਲੱਗੀ।
ਹਾਂਜੀ, ਹਾਂਜੀ, ਇਹ ਫਾਰਮੇਸੀ ਆਪਾਂ ਖੋਲ੍ਹਣ ਲੱਗੇ ਔਨ ਸਾਈਟ, ਵਿਦਇਨ 2 ਵੀਕਸ ਖੁੱਲ੍ਹ ਜਾਣੀ ਹੈ। ਅੱਛਾ। ਤੇ ਇਹ ਈਜ਼ੀ ਐਕਸੈਸ ਹੋ ਜਾਊਗਾ ਸਾਡੇ ਪੇਸ਼ੈਂਟਸ ਲਈ। ਤੇ ਤੁਸੀਂ ਆਪਣੀ ਸਕ੍ਰਿਪਟ ਵੀ ਇੱਥੋਂ ਹੀ ਲੈ ਸਕਦੇ ਹੋ, ਤੁਹਾਨੂੰ ਕਿਤੇ ਹੋਰ ਜਾਣੇ ਦੀ ਲੋੜ ਨਹੀਂ ਹੈਗੀ।
ਜੀ। ਹਾਂਜੀ। ਮੈਂ ਯਾਦ ਕਰਾ ਦਿਆਂ, ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਉਹਨਾਂ ਨੂੰ ਜਿਹੜੀ ਜਿਹੜੀ ਵੀ ਸਹੂਲੀਅਤ ਉਹਨਾਂ ਦੇ ਗੋਲਡ ਕਾਰਡ ਦੀ ਬਦੌਲਤ ਮਿਲਦੀ ਹੈ, ਉਸ ਨੂੰ ਪੂਰੀ ਤਰ੍ਹਾਂ ਆਨਰ ਕੀਤਾ ਜਾਂਦਾ ਹੈ ਔਰ ਨਿਊਜ਼ੀਲੈਂਡ ਦੇ ਹੈਲਥ ਸਟੈਂਡਰਡਸ ਦੇ ਨਾਲ ਪੂਰੀ ਤਰ੍ਹਾਂ ਕੰਪਲਾਈ ਕਰਦੀ ਹੋਈ ਫੈਸਿਲਿਟੀ King Street Medical Centre, ਜਿਹੜੇ ਕਿ ਪਾਪਾਟੋਏਟੋਏ ਦੇ ਵਿੱਚ ਨੇ। ਤੁਸੀਂ ਵੀ ਇੱਥੇ ਜ਼ਰੂਰ ਆਓ। ਐਡਰੈਸ ਇੱਕ ਵਾਰ ਜ਼ਰੂਰ ਦੱਸੋ ਜੀ।
ਹਾਂਜੀ, ਇਹ 32 King Street, ਪਾਪਾਟੋਏਟੋਏ, ਤੇ ਇਹ ਆਪਾਂ ਆਫ ਹੈਗੇ ਕੈਰੂਥ ਰੋਡ ਦੇ। ਜੀ। ਹਾਂਜੀ, ਹਾਂਜੀ।
ਔਰ ਹਾਲ ਦੀ ਘੜੀ ਫ੍ਰੀ ਐਨਰੋਲਮੈਂਟ ਹੋ ਰਹੀ ਹੈ। ਮੈਂ ਉਮੀਦ ਕਰਦਾ ਕਿ ਤੁਹਾਡੀ ਭਾਸ਼ਾ ਬੋਲਣ ਵਾਲੇ ਅਲੱਗ-ਅਲੱਗ ਮੈਡੀਕਲ ਸਟਾਫ ਨੂੰ ਤੁਸੀਂ ਇੱਥੇ ਆ ਕੇ ਮਿਲ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਨਿਤਿਨ ਜੀ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
Thank you.
Thank you.
Okay, thank you.